ਦਾਸ ਦਾ ਨਾਮ ਹਰੀ ਸਿੰਘ ਹੈ ਜੀ। ਸਭ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਆਪੇ ਸੇਵਾ ਲੈ ਰਹੇ ਨੇ ਤੇ ਜਿੰਨੀ ਦੇਰ ਸੇਵਾ ਲੈਣਗੇ, ਸਰੀਰ ਚੰਦ ਤੰਦਰੁਸਤ ਹੈ, ਚੱਲਦਾ ਫਿਰਦਾ, ਉਨੀ ਦੇਰ ਜ਼ਰੂਰ ਸੇਵਾ ਸੰਗਤ ਦੀ ਕਰਦੇ ਰਵਾਂਗੇ।
ਕਿਵੇਂ ਮਨ ਦੇ ਵਿੱਚ ਆਇਆ ਕਿ ਜਿਹੜੀ ਹੋਟਲਾਂ ਦੀ ਸੰਗਤ ਨੂੰ ਸੇਵਾ ਕੀਤੀ ਜਾਵੇ?
ਇਹ ਭਾਈ ਸਾਹਿਬ ਦੇਖਿਆ ਸੀਗਾ ਕਿ ਸੰਗਤ ਕਾਫੀ ਜ਼ਿਆਦਾ ਗਿਣਤੀ ਵਿੱਚ Shaheeda Sahib ਨਤਮਸਤਕ ਹੁੰਦੀ ਹੈ ਤੇ ਉਸ ਚੀਜ਼ ਨੂੰ ਦੇਖਦਿਆਂ ਛੋਟੇ ਛੋਟੇ ਬੱਚੇ ਵੀ ਨਾਲ ਹੁੰਦੇ ਆ, ਮਾਤਾਵਾਂ, ਬਜ਼ੁਰਗ ਮਾਤਾਵਾਂ, ਭੈਣਾਂ ਵਾਂ, ਸੱਤਰ ਸੱਤਰ ਅੱਸੀ ਅੱਸੀ ਸਾਲ ਦੀਆਂ।
ਹੂੰ ਹੂੰ
ਉਹ ਫਿਰ ਉਹਨਾਂ ਨੂੰ ਸੌਣ ਲੱਗਿਆ ਉੱਥੇ ਥੋੜ੍ਹੀ ਦਿੱਕਤ ਹੁੰਦੀ ਸੀ। ਉਹ ਮਨ ਦੇ ਵਿੱਚ ਆਇਆ ਵੀ ਕਿਉਂਕਿ ਮੈਨੂੰ ਦਾਸ ਨੂੰ ਸ਼ੁਰੂ ਕੀਤੇ ਅੱਜ ਥੋੜ੍ਹਾ ਹੀ ਸਮਾਂ ਹੋਇਆ, ਪੰਦਰਾਂ ਵੀਹ ਦਿਨ ਹੀ ਹੋਏ Hotel ਸਟਾਰਟ ਕੀਤੇ ਨੂੰ। ਮਨ 'ਚ ਆਏਗਾ ਵੀ ਕੋਈ ਨਹੀਂ, ਬਿਜ਼ਨਸ ਚੱਲਦਾ ਹੀ ਰਹਿਣਾ, ਹੋ ਜਾਊਗਾ, ਕੋਈ ਗੱਲ ਨਹੀਂ ਆਪੇ ਸਟੈਂਡ।
ਹੂੰ
ਜਿੰਨੀ ਦੇਰ ਨਹੀਂ ਕੋਈ ਨਹੀਂ ਸਮਾਂ ਲੱਗਦਾ ਨਵਾਂ ਨਵਾਂ ਬਿਜ਼ਨਸ ਸਟਾਰਟ ਚੱਲਣ 'ਤੇ। ਅਤੇ ਮੈਂ ਫਿਰ ਦਾਸ ਨੇ ਉੱਥੇ ਪੰਫਲੇਟ ਲਗਵਾ ਦਿੱਤੇ ਸੀ Shaheeda Sahib, ਤੋਂ ਉਹ ਪੰਫਲੇਟ ਕਾਫੀ ਸੰਗਤ ਨੇ ਪਿਆਰ ਕੀਤਾ, ਅੱਗੇ ਅੱਗੇ ਇੰਸਟਾਗ੍ਰਾਮ, Facebook 'ਤੇ ਸ਼ੇਅਰ ਹੋਣ ਲੱਗ ਪਏ ਅਤੇ ਸੰਗਤ ਨੇ ਬੜਾ ਸਾਥ ਦਿੱਤਾ, ਪਿਆਰ ਕੀਤਾ।
ਹੂੰ ਹੂੰ।
ਅਤੇ ਫਿਰ ਉਹ
ਵੈਸੇ Hotel ਦਾ Rent ਕੀ ਲੈਂਦੇ ਹੁੰਦੇ ਸੀ?
Hotel ਦਾ Rent ਵੀਰ ਜੀ ਲੈਂਦੇ ਸੀਗੇ ਹਜ਼ਾਰ ਬਾਰਾਂ ਸੌ ਰੁਪਈਆ, ਪਰ ਜਦੋਂ ਦੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਮੱਤ ਬਖਸ਼ੀ, ਸਿਰ 'ਤੇ ਹੱਥ ਰੱਖਿਆ, ਉਹਦੇ ਜਿਹੜੀ ਅਸੀਂ ਭੇਟਾ ਘਟਾ ਦਿੱਤੀ ਸੰਗਤ ਵਾਸਤੇ।
ਹੂੰ ਹੂੰ
ਜਿਹੜੀ ਸੰਗਤ ਆ ਉਹ ਅੱਗੋਂ ਪਿੱਛੋਂ ਜਦੋਂ ਵੀ ਹੁੰਦੀ ਹੈ ਸੈਚਰਡੇ ਸੰਡੇ ਤੋਂ ਬਗੈਰ, ਅਸੀਂ ਜਿਹਦਾ ਬਾਰਾਂ ਸੌ ਰੁਪਈਆ ਰੂਮ ਚਾਰਜਸ ਲਈਦੇ ਸੀ, ਉਹ ਸਿਰਫ ਸੰਗਤ ਵਾਸਤੇ ਅਸੀਂ ਪੰਜ ਸੌ ਰੁਪਈਆ ਭੇਟਾ ਕਰ ਦਿੱਤੀ ਗਈ ਹੈ।
ਹੂੰ। ਤੇ ਫਰਮਾਇਸ਼ਾਂ ਵੀ ਬੜੀਆਂ ਆਉਂਦੀਆਂ ਹੋਣਗੀਆਂ।
ਨਹੀਂ, ਬਹੁਤ ਇੰਨਾ ਜ਼ਿਆਦਾ ਪਿਆਰ ਆਉਂਦਾ ਕਿ ਮੈਂ ਦੱਸ ਹੀ ਨਹੀਂ ਸਕਦਾ ਕੋਈ ਜਿੰਨੇ ਫੋਨ ਆਉਂਦੇ ਆ, out of city, out of country ਤੋਂ ਬਹੁਤ ਫੋਨ ਆਏ ਨੇ ਵੀ ਭਾਈ ਸਾਹਿਬ Hotel 'ਚ ਕਿਹੜੀ ਚੀਜ਼ ਦੀ ਲੋੜ ਆ, ਅਸੀਂ ਉਹ ਭੇਜਦੇ ਆ। ਗੱਦੇ ਚਾਹੀਦੇ, ਤੁਸੀਂ ਗੱਦੇ ਕਹਿ ਰਹੇ ਸੀ ਵੀਡੀਓ 'ਚ, ਮੈਂ ਕਹਿੰਦੀ ਜੀ ਗੱਦੇ ਵੀ ਅਸੀਂ ਲੈ ਲਏ ਆ।
ਹੂੰ।
ਹੋਰ ਕਿਹੜੀ ਚੀਜ਼, ਏ ਸੀ ਲੱਗੇ ਆ, ਮੈਂ ਕਿਹਾ ਜੀ ਏ ਸੀ ਵੀ ਹੈਗੇ ਆ। ਸਾਡੇ ਸਾਰੇ ਦੱਸੋ ਕੀ ਲੋੜ, ਕੀ ਸੇਵਾ ਭੇਜੀਏ। ਮੈਂ ਕਹਿੰਦੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਭ ਕੁਝ ਦਿੱਤਾ, ਜਦੋਂ ਜ਼ਰੂਰਤ ਹੋਏਗੀ ਜ਼ਰੂਰ ਦੱਸਾਂਗੇ।
ਸੇਵਾ ਲੰਬੀ ਚੱਲਦੀ ਰਹੂ।
ਬਸ ਸਤਿਗੁਰੂ ਸੱਚੇ ਪਾਤਸ਼ਾਹ ਜਿੰਨੀ ਦੇਰ ਲੈਣਗੇ ਜ਼ਰੂਰ ਕਰਾਂਗੇ।
ਹੂੰ। ਹੋਰ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਜੀ ਬੇਨਤੀ ਆ ਕਿ ਸੰਗਤਾਂ ਬਹੁਤ ਜ਼ਿਆਦਾ ਕਾਲ ਕਰਦੀਆਂ ਕਿ ਬੁਕਿੰਗ ਕਰ ਲਓ, ਜਿਹੜਾ ਉਹ ਸ਼ਨੀਵਾਰ ਬੁਕਿੰਗ ਵਾਸਤੇ ਕਾਲ ਕਰਦੀਆਂ। ਸੰਗਤਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਦਾਸ ਨੇ ਕਿ ਜਿਹੜੀ ਬੁਕਿੰਗ ਆ ਉਹ ਸ਼ਨੀਵਾਰ ਤੇ ਐਤਵਾਰ ਛੱਡ ਕੇ ਤੁਸੀਂ ਅੱਗੋਂ ਪਿੱਛੋਂ ਜਦੋਂ ਮਰਜ਼ੀ ਕਰਵਾ ਸਕਦੇ ਹੋ, ਪਰ ਸ਼ਨੀਵਾਰ ਉਹ ਐਤਵਾਰ ਦੀ ਬੇਨਤੀ ਆ ਕਿ ਕਈ ਮਾਤਾਵਾਂ ਭੈਣਾਂ ਆ ਕੇ ਨਾ Hotel ਦੇ ਇੱਥੇ ਕਾਊਂਟਰ ਦੇ ਉੱਤੇ ਖੜੀਆਂ ਹੁੰਦੀਆਂ, ਉਹ ਨਾਲ ਬੱਚੇ ਵੀ ਹੁੰਦੇ ਆ, ਭੈਣਾਂ ਹੁੰਦੀਆਂ, ਉਹਨਾਂ ਦੀਆਂ ਮਾਤਾਵਾਂ ਹੁੰਦੀਆਂ।
ਹੂੰ
ਉਹ ਫਿਰ ਆਪਾਂ ਉਹਨਾਂ ਨੂੰ ਛੱਡ ਕੇ ਬੁਕਿੰਗ ਵਾਲਿਆਂ ਨੂੰ ਰੂਮ ਦੀ ਚਾਬੀ ਆਪਾਂ ਕਹੀਏ ਕਿ ਸਾਡੇ ਰੂਮ ਬੁੱਕ ਆ, ਉਹ ਚੰਗਾ ਜਿਹਾ ਨਹੀਂ ਲੱਗਦਾ, ਕਿਉਂਕਿ ਕਰਨੀ ਤਾਂ ਆਪਾਂ ਸੇਵਾ।
ਹੂੰ ਹੂੰ
ਸਾਰੀ ਸੰਗਤ ਨੂੰ ਮੈਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਵੀ ਸੰਗਤ ਹੈ ਉਹ ਆ ਕੇ ਸਾਡੇ ਇੱਥੇ ਮੌਕੇ ਤੋਂ ਚਾਬੀ ਲੈ ਲੇ, ਮੌਕੇ 'ਤੇ ਰੂਮ ਲੈ ਲੇ। ਫੋਨ ਦੇ ਵਿੱਚ ਜਿਹੜੀ ਸ਼ਨੀ ਐਤਵਾਰ ਦੀ ਬੁਕਿੰਗ ਨਹੀਂ ਕੀਤੀ ਜਾਊਗੀ, ਜਿਹੜੀ ਬੁਕਿੰਗ ਕੀਤੀ ਜਾਊਗੀ ਉਹ ਓਨਲੀ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੱਕ ਕਿਸੇ ਟਾਈਮ ਵੀ ਬੁਕਿੰਗ ਕਰਾ ਸਕਦੇ ਹੋ, ਔਰ ਉਹ ਵੀ ਉਹਦੀ ਭੇਟਾ ਜਿਹੜੀ ਹੈ ਅਸੀਂ ਅੱਧੀ ਲਵਾਂਗੇ।
ਇਹ Hotel ਵਿੱਚ ਕਿਹੜੀਆਂ ਹੋਰ ਸਰਵਿਸ ਦਿੱਤੀ ਜਾਂਦੀ?
Hotel ਵਿੱਚ ਭਾਈ ਸਾਹਿਬ ਜੀ ਸਰਵਿਸ ਦਾਸ ਵੱਲੋਂ ਦਿੱਤੀ ਜਾ ਰਹੀ ਆ, ਇੱਕ ਚਾਹ ਦੀ, ਇੱਕ ਪਾਣੀ ਦੀਆਂ ਬੋਤਲਾਂ ਵਗੈਰਾ ਉਹ ਸੰਗਤ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਵਾ। ਉਸ ਤੋਂ ਇਲਾਵਾ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਕਿਸੇ ਨੇ ਪ੍ਰਸ਼ਾਦਾ ਛਕਣਾ ਵਾ, ਉਹ ਵੀ ਆਪ ਜੀ ਇੱਥੇ ਲਾਗੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਾ ਦਾ ਡੇਰਾ ਵਾ, ਜਿੱਥੇ ਦਾਸ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਬੇਨਤੀ ਪ੍ਰਵਾਨ ਕੀਤੀ ਤੇ ਉਹਨਾਂ ਆਖਿਆ ਵੀ ਜਿੰਨੀ ਵੀ ਸੰਗਤ ਹੈ ਇੱਥੇ ਡੇਰੇ 'ਚ ਤੁਸੀਂ ਭੇਜੋ, ਅਸੀਂ ਪ੍ਰਸ਼ਾਦਾ ਆਪਣੇ ਕੋਲੋਂ ਛਕਾਵਾਂਗੇ।